ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਸੰਗਤ ਜੀ ਅੱਜ ਦੀ ਜੋ ਵਿਚਾਰ ਹੈ ਉਹ ਮਾਲਕ ਕਰਵਾ ਰਹੇ ਆ ਤੇ ਜਿਹੜਾ ਬਿਜ਼ੀ ਹੋਣ ਕਰਕੇ ਨਾ ਅੱਜ ਦੀ ਜੋ ਕਥਾ ਪਾ ਪਾ ਨਹੀਂ ਸਕੇ ਤਾਂ ਕਰਕੇ ਆਪਾਂ ਹੁਣ ਲਾਈਵ ਇੱਥੇ ਥੱਲੇ ਰੂਮ ਦੇ ਵਿੱਚ ਹੋਏ ਆਂ ਵੈ ਗੁਰੂ ਜਿੱਦਾਂ ਮਾਲਕ ਹਰ ਸਮੇਂ ਆਪਣੇ ਨਾਲ ਰਹਿੰਦੇ ਆ ਗੁਰੂ ਜੀ ਕਹਿੰਦੇ ਕਿ ਉਹ ਤੁਹਾਡਾ ਮਾਤਾ ਪਿਤਾ ਆ ਜਿਹੜਾ ਤੁਹਾਡੇ ਨਾਲ ਰਹਿੰਦਾ ਆ ਉਹ ਰਹਿੰਦਾ ਤਾਂ ਸਾਡੇ ਨਾਲ ਆ ਪਰ ਕਹਿੰਦੇ ਤੁਸੀਂ ਉਸ ਨੂੰ ਯਾਦ ਨਹੀਂ ਕਰਦੇ ਤੁਸੀਂ ਉਸ ਵਾਹਿਗੁਰੂ ਨੂੰ ਯਾਦ ਦੀ ਜੋ ਮਨ ਦੀ ਸ਼ਕਤੀ ਆ ਨਾ ਯਾਦ ਸ਼ਕਤੀ ਆ ਉਹਦੇ ਵਿੱਚ ਕਹਿੰਦੇ ਤੁਸੀਂ ਉਹਨੂੰ ਵਸਾਉਂਦੇ ਨਹੀਂ ਹੁਣ ਸ਼ਲੋਕ ਮੰਹਲਾ 9ਵਾਂ ਦੇ ਵਿੱਚ ਮਹਾਰਾ ਜੀ ਆਪਾਂ ਨੂੰ ਸਮਝਾਉਂਦੇ ਆ ਕਹਿੰਦੇ ਸੁਖ ਮੈਂ ਬਹੁ ਸੰਗੀਪੈ ਦੁਖ ਮੈਂ ਸੰਗ ਨਾ ਕੋਇ ਕੋਹ ਨਾਨਕ ਹਰ ਭਜਮਨਾਂ ਅੰਤ ਸਹਾਈ ਹੋਇ ਮਾਰੇ ਬੜਾ ਕਲੀਅਰ ਕਰਦੇ ਨੇ ਕਹਿੰਦੇ ਸੁੱਖ ਦੇ ਵਿੱਚ ਤੁਹਾਡੇ ਨਾਲ ਤਰ੍ਹਾਂ ਤਰ੍ਹਾਂ ਦੇ ਜੀਵ ਆ ਕੇ ਖੜਜੋਗੇ ਤਰ੍ਹਾਂ ਤਰ੍ਹਾਂ ਦੇ ਜੀਵ ਜੋ ਤੁਹਾਨੂੰ ਨਹੀਂ ਵੀ ਜਾਣਦੇ ਉਹ ਵੀ ਤੁਹਾਡੀ ਵਾਹਵਾ ਕਰਨਗੇ ਤੁਹਾਡੇ ਨਾਲ ਖੜਨਗੇ ਪ੍ਰਸ਼ੰਸਾ ਕਰਨਗੇ ਕਹਿੰਦੇ ਦੁੱਖ ਵਿੱਚ ਸੰਗ ਨਾ ਕੋਈ ਜਦੋਂ ਤੁਸੀਂ ਕਹਿੰਦੇ ਦੁਖੀ ਹੋਗਾ ਫਿਰ ਕਹਿੰਦੇ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ ਕਹਿੰਦੇ ਕੋ ਨਾਨਕ ਹਰ ਭਜ ਮਨਾ ਕਹਿੰਦੇ ਗੁਰੂ ਨਾਨਕ ਪਾਸ਼ਾ ਕਹਿੰਦੇ ਮਾਰੇ ਕਹਿੰਦੇ ਬਾਣੀ ਤਾਂ ਵੈਸੇ ਹੀ ਹੈ ਨਵੇਂ ਪਾਸ਼ਾ ਜੀ ਦੇ ਪਰ ਹਰ ਇੱਕ ਜਗ੍ਹਾ ਲਿਖਿਆ ਹੈ ਖੋ ਨਾਨਕ ਮਤਲਬ ਨਾਨਕ ਦਾ ਹੀ ਰੂਪ ਨਾਨਕ ਪਾਸ਼ਾ ਕਹਿੰਦੇ ਕਿ ਉਸ ਪ੍ਰਮਾਤਮਾ ਨੂੰ ਤੂੰ ਯਾਦ ਕਰ ਉਹਦਾ ਭਜਨ ਕਰ ਉਹਦਾ ਸਿਮਰਨ ਕਰ ਕਹਿੰਦੇ ਅੰਤ ਸਹਾਈ ਹੋਏ ਉਹ ਕਹਿੰਦੇ ਅੰਦਰ ਦੇ ਵਿੱਚ ਤੁਹਾਡੇ ਰੱਖਿਆ ਕਰੂਗਾ ਸਹਾਈ ਹੋਊਗਾ ਹੁਣ ਪਤਾ ਹੀ ਹੀ ਚਾਹੁੰਦੇ ਆ ਨਾ ਵੀ ਸਾਡੀ ਅੰਤ ਸਮੇਂ ਤੱਕ ਕੋਈ ਰੱਖਿਆ ਕਰੇ ਤੇ ਆਪਾਂ ਉਮੀਦਾਂ ਕਿਹ ਨਾਲ ਤੇ ਰੱਖ ਕੇ ਬੈਠੇ ਆ ਜੇ ਮਾਵਾ ਪਿਆ ਉਹ ਬੱਚਿਆਂ ਤੇ ਉਮੀਦਾਂ ਰੱਖ ਕੇ ਬੈਠੇ ਆ ਜਿਹੜੇ ਬੱਚੇ ਆ ਉਹ ਮਾਵਾ ਪਾਪ ਦਿੱਤੇ ਉਮੀਦਾਂ ਰੱਖ ਕੇ ਬੈਠੇ ਆ ਪਰ ਜਦੋਂ ਉਮਰ ਬੀਤ ਜਾਂਦੀ ਆ ਉਦੋਂ ਕੀ ਹੁੰਦਾ ਆ ਸਵਾਸਾਂ ਦੀ ਪੂੰਜੀ ਖਤਮ ਹੋਣ ਕਰਕੇ ਸਾਰੇ ਚਲੇ ਜਾਂਦੇ ਨੇ ਬਸ ਵਾਰੀ ਇਦਾਂ ਵੱਜੀ ਹੋਈ ਆ ਕੋਈ ਆ ਰਿਹਾ ਤੇ ਕੋਈ ਜਾ ਰਿਹਾ ਮੇਤਾਵਾਲੇ ਲੋਕ ਤਾਂ ਆਪਾਂ ਥੋੜੀ ਜਿਹੀ ਵਿਚਾਰ ਕਰ ਲਈਏ ਕਰ ਲਈਏ ਵਿਚਾਰ ਆਪਾਂ ਹੈਂ ਵਾਹਿਗੁਰੂ ਜੀ ਦੀ ਵਿਚਾਰ ਕਰ ਲਈਏ ਆਪਾਂ ਕਰ ਲਈਏ ਵਿਚਾਰ ਇੱਕ ਵਾਰੀ ਵਾਹਿਗੁਰੂ ਕਹਦੇ ਹੱਸੋ ਵਾਹ ਗੁਰੂ ਵਾ ਗੁਰੂ ਮੇਤਾਵ ਸੋ ਬੇਟੀ ਕਰਕੇ ਵੀ ਨਾ ਟਾਈਮ ਨਹੀਂ ਲੱਗਦਾ ਕਈ ਵਾਰੀ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਨੂੰ ਪਤਾ ਆਪਣਾ ਇੱਕ ਚੈਨਲ ਡਿਲੀਟ ਹੋ ਗਿਆ ਨਾ ਵਾਹਿਗੁਰੂ ਸਿਮਰਨ ਚੰਨਾ ਤੇ ਮਾਲਕ ਹੁਣ ਇੱਧਰ ਕਿਰਪਾ ਕਰ ਰਹੇ ਆ ਸੋ ਆਪਾਂ ਨੂੰ ਕਮੈਂਟ ਆ ਰਹੇ ਆ ਭਾਰਤ ਪੂਸ਼ਨ ਪਵਨਦੀਪ ਐਜ਼ ਨਾਈਟਿੰਗ ਸਟੀਚਿੰਗ ਬਾਈ ਅਨੂ ਸੋ ਵਾਹਿਗੁਰੂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਵੀਡੀਓ ਨੂੰ ਵੇਖਦੇ ਆ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਆਪਣੇ ਸਟੇਟਸ ਦੇ ਉੱਤੇ ਲਗਾ ਦਿਆ ਕਰੋ ਸੋ ਮਾਰੇ ਕਹਿੰਦੇ ਸੋਖ ਦੇ ਵਿੱਚ ਤੁਹਾਡੇ ਆਲੇ ਦੁਆਲੇ ਘੇਰੇ ਦੇ ਘੇਰੇ ਬਣ ਜਾਣੇ ਜਿਹੜੇ ਬੰਦੇ ਤੁਹਾਨੂੰ ਨਹੀਂ ਵੀ ਜਾਣਦੇ ਉਹਨਾਂ ਨੇ ਵੀ ਤੁਹਾਡੀ ਆ ਕੇ ਬਾਹ ਫੜ ਲੈਣੀ ਆ ਕਿ ਅਸੀਂ ਤੁਹਾਡੇ ਨਾਲ ਆ ਪਰ ਜਿਉਂ ਹੀ ਤੁਹਾਡੇ ਉੱਤੇ ਦੁੱਖਾਂ ਦਾ ਸੰਕਟ ਆਉਣਾ ਆ ਸਾਰਿਆਂ ਨੇ ਕਹਿੰਦੇ ਤੁਹਾਨੂੰ ਛੱਡ ਕੇ ਚਲੇ ਜਾਣਾ ਚਲੋ ਇਹ ਤਾਂ ਗੱਲ ਇੱਕ ਵੱਖਰੀ ਹੋ ਗਈ ਪਰ ਅੰਤ ਸਮੇਂ ਵੀ ਆਪਾਂ ਉਮੀਦ ਰੱਖਦੇ ਆ ਹੁਣ ਸਾਡੇ ਮਦਰ ਸੀਗੇ ਸਭ ਤੋਂ ਛੋਟੇ ਸੀ ਤੇ ਉਹ ਬਹੁਤ ਜਲਦੀ ਸਵਾਸ ਪੂਰੇ ਕਰਕੇ ਚਲੇ ਗਏ ਹੈਨਾ ਪਰ ਸਾਡੇ ਦਿਲ ਦੇ ਵਿੱਚ ਤਾਂ ਸੀ ਨਾ ਕਿ ਸਾਨੂੰ ਮਾਪੇ ਸਾਡੇ ਮਤਲਬ ਮਾਂ ਸਾਡੀ ਆਖਰੀ ਕਾਫੀ ਸਮੇਂ ਤੱਕ ਸਾਡੇ ਨਾਲ ਰਹਿੰਦੇ ਹੈ ਨਾ ਹੁਣ ਆ ਪੋਤੀ ਆ ਪਹਿਲਾ ਪੁੱਤ ਆ ਹੋਇਆ ਵੀ ਪੋਤੇ ਪੋਤੀ ਨੂੰ ਪੜ੍ਹਾਉਣ ਹੈ ਨਾ ਸਾਡੇ ਬਾਹਰ ਤਾਇਆ ਜੀ ਆ ਤਾਇਆ ਤਾਈ ਜੀ ਉਹਨਾਂ ਨੇ ਪੋਤਿਆਂ ਦੇ ਵਿਆਹ ਵੀ ਕਰ ਲੈ ਹੈ ਨਾ ਸੋ ਮਾਲਕ ਨੇ ਕਿ ਇਹਨੂੰ ਕਿੰਨੀ ਪੂੰਜੀ ਦਿੱਤੀ ਆ ਇਹ ਮਾਲਕ ਜਾਣਦੇ ਆ ਹੈ ਨਾ ਸੋ ਮਾਰੇ ਕਹਿੰਦੇ ਉਹਨੂੰ ਯਾਦ ਕਰੋ ਜੋ ਕਹਿੰਦੇ ਅੰਤ ਸਮੇਂ ਤੱਕ ਤੁਹਾਡੇ ਨਾਲ ਸਹਾਈ ਹੋਊਗਾ ਉਹ ਕਹੋਣਿਆ ਕਹਿੰਦੇ ਉਹ ਹਰੀ ਆ ਉਹ ਪ੍ਰਮਾਤਮਾ ਆ ਉਹ ਵਾਹਿਗੁਰੂ ਆ ਮੈਂ ਤਾਂ ਪਲੀਜ਼ ਵਿਚਾਰ ਕਰਨ ਦੇ ਦਿਓ ਪਲੀਜ਼ ਵਾਹਿਗੁਰੂ ਜੀ ਵਿਚਾਰ ਕਰ ਲਈਏ ਹਾਂ ਤੁਸੀਂ 2 ਮਿੰਟ ਬਸ ਚੁੱਪ ਕਰ ਜਾ ਦੁੱਧ ਵੀ ਇਲਾਜ਼ ਹੀ ਨਾ ਹਾਂ ਪੀਤਾ ਆ ਦੁੱਧ ਪਾ ਪੀਤਾ ਨਾ ਦੁੱਧ ਸੋ ਵਾਹਿਗੁਰੂ ਇੱਕ ਇਹ ਵਿਚਾਰ ਸੀ ਦੂਸਰਾ ਆਪਣੇ ਕੋਲ ਇੱਕ ਸਵਾਲ ਪਹੁੰਚਾ ਸੀ ਸੋ ਮਾਲਕ ਕਿਰਪਾ ਕਰਨ ਤਾਂ ਫਟਾਫਟ ਵਿਚਾਰ ਕਰ ਲਈਏ ਮਹਿਤਾਬ ਸਿੱਧੇ ਉਹ ਪੁੱਤ ਦੇਖੋ ਪੁੱਤ ਕਿੰਨੇ ਕਿੰਨੀਆਂ ਸੰਗਤਾਂ ਆਪਣੇ ਨਾਲ ਜੁੜੀਆਂ ਆ ਹੈ ਸਭ ਆਪਾਂ ਨੂੰ ਵਿਚਾਰ ਸੁਣਨ ਵਾਰੇ ਆਏ ਹੈ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਸੋ ਇਸ ਤਰੀਕੇ ਬੱਚਿਆਂ ਨੂੰ ਹਰ ਸਮੇਂ ਚਾਹੇ ਉਹਨਾਂ ਨੂੰ ਨਹੀਂ ਵੀ ਪਤਾ ਕਿ ਵਾਹਿਗੁਰੂ ਕੀ ਹੈ ਹੁਣ ਮਹਿਤਾਬ ਵਾਹਿਗੁਰੂ ਸੁਣਦੇ ਸਾਰੇ ਸਮਾਈਲ ਕਰਦੇ ਆ ਸਕੂਨ ਮਿਲਦਾ ਹੋਊਗਾ ਵੀ ਜੈਸ ਨਾਮ ਦੇ ਨਾਲ ਅੰਦਰੋਂ ਜੁੜ ਕੇ ਸਕੂਨ ਮਿਲਦਾ ਹੈ ਉਹੀ ਬਾਹਰ ਚੱਲਦਾ ਪਿਆ ਹੈਨਾ ਤਾਂ ਕਰਕੇ ਆਪਾਂ ਛੋਟੇ ਬੱਚਿਆਂ ਦੇ ਅੱਗੇ ਸਿਮਰਨ ਹਰ ਸਮੇਂ ਆਪਣੀ ਰਸਨਾ ਤੋਂ ਚਲਾਉਣਾ ਹੈ ਆਪਣੀ ਰਸਨਾ ਤੋਂ ਚਲਾਉਣਾ ਹੈ ਗੱਲਾਂ ਕਰਨੀਆਂ ਸਿਮਰਨ ਕਰ ਕਰਕੇ ਵਾਹਿਗੁਰੂ ਜਦੋਂ ਉੱਠਦੇ ਆ ਉਦੋਂ ਵੀ ਵਾਹਿਗੁਰੂ ਕਹਿਣਾ ਹੈਨਾ ਜਦੋਂ ਅੱਖ ਖੁੱਲਦੀ ਬੱਚਿਆਂ ਦੀ ਤੇ ਜਦੋਂ ਇਥੋਂ ਸਹਜ ਦੇ ਵਿੱਚ ਜਾਣਾ ਅੱਗੇ ਲੋਰੀ ਸੁਣਾਉਂਦੇ ਹੁੰਦੇ ਸੀ ਨਾ ਕਹਿੰਦੇ ਮਾਮਾ ਲੋਰੀ ਸੁਣਾਉਂਦੇ ਕੋਈ ਲੋੜ ਨਹੀਂ ਲੋਰੀ ਸੁਣਾਉਣ ਦੀ ਇਹ ਸੁਣਾਓ ਇਹ ਵੀ ਇੱਕ ਲੋਰੀ ਆ ਇਹਨੂੰ ਸੁਣਦੇ ਸੁਣਦੇ ਹੀ ਬੱਚਿਆਂ ਨੇ ਨੀਂਦ ਦੇ ਵਿੱਚ ਚਲੇ ਜਾਣਾ ਠੀਕ ਆ ਸੋ ਵਾਹਿਗੁਰੂ ਆਪਣੇ ਕੋਲ ਸਵਾਲ ਇੱਕ ਪਹੁੰਚਿਆ ਸਤਨਾਮ ਸਿੰਘ ਜੀ ਕਰਦੇ ਆਪਾਂ ਨੂੰ ਵਾਹਿਗੁਰੂ ਜੀ ਆਪਾਂ ਅਨਹਦ ਸ਼ਬਦ ਦੀ ਆਵਾਜ਼ ਨਹੀਂ ਸੁਣਦੇ ਤਾਂ ਕੀ ਹੁੰਦਾ ਹੈ ਵਾਹਿਗੁਰੂ ਜੀ ਸੋ ਵਾਹਿਗੁਰੂ ਜੀ ਬਹੁਤ ਥੋੜਾ ਪੁਰਾਣਾ ਸਵਾਲ ਆ ਪਰ ਫਿਰ ਵੀ ਆਪਾਂ ਵਿਚਾਰ ਕਰਦੇ ਆ ਸਤਨਾਮ ਸਿੰਘ ਜੀ ਨੇ ਆਪਾਂ ਨੂੰ ਕਮੈਂਟ ਇਹ ਕੀਤਾ ਸੀ ਕਿ ਜੇ ਆਪਾਂ ਅਨਹਦ ਸ਼ਬਦਾ ਨੂੰ ਨਹੀਂ ਸੁਣਦੇ ਮਤਲਬ ਰੋਪਾਂ ਮਾਲਕ ਦੀ ਨਾਮ ਦੇ ਨਾਲ ਨਹੀਂ ਜੁੜਦੇ ਜਿਹੜਾ ਅੰਦਰੋਂ ਨਾਮ ਪ੍ਰਗਟ ਹੁੰਦਾ ਤਾਂ ਕਹਿੰਦੇ ਕੀ ਹੁੰਦਾ ਹੈ ਹਨਾ ਵਾਹਿਗੁਰੂ ਗੁਰਬਾਣੀ ਦੇ ਵਿੱਚ ਦੱਸਿਆ ਗਿਆ ਆ ਕਿ ਜੋ ਉਹ ਨਾਮ ਆ ਉਹ ਨਾਮ ਜਿਹੜਾ ਹੈ ਨਾ ਉਹ ਮਨ ਦੀ ਖੁਰਾਕ ਆ ਤਨ ਦੀ ਖੁਰਾਕ ਕਹਿੰਦੇ ਤੁਹਾਨੂੰ ਇਧਰੋਂ ਮਿਲੀ ਜਾਣੀ ਆ ਸੰਸਾਰ ਦੇ ਵਿੱਚੋਂ ਤੁਸੀਂ ਖਾਂਦੇ ਆ ਫੇਰ ਤੁਹਾਨੂੰ ਭੁੱਖ ਲੱਗਦੀ ਆ ਫੇ ਤੁਸੀਂ ਖਾਣੇ ਆ ਕੁਝ ਫੇ ਰੱਜ ਜਾਨਨੇ ਆ ਹਨਾ ਇਸ ਤਰੀਕੇ ਕਹਿੰਦੇ ਆ ਨਾ ਆਪਾਂ ਕਰਦੇ ਆ ਨਾ ਸਾਰੇ ਜੀਵ ਕਰਦੇ ਆ ਹਨਾ ਬੇਟੀ ਸੀਗੀ ਮੈਂ ਤਾਂ ਆਪ ਕੋ ਦੁੱਧੂ ਪੀ ਕੇ ਢੀ ਹੈ ਹਨਾ ਇਹਨੇ 1.5 ਘੰਟਾ ਕੱਢਣਾ ਹੈ ਬਾਅਦ ਚ ਫੇ ਭੁੱਖ ਲੱਗ ਜਾਨੀ ਹਨਾ ਇਹ ਤਨ ਦੀ ਖੁਰਾਕ ਆ ਜੋ ਮਨ ਦੀ ਖੁਰਾਕ ਆ ਉਹ ਹੈ ਮਨਕਾ ਤੋ ਸਾ ਹਰ ਨਾਮ ਹੈ ਉਹ ਹਰੀ ਪ੍ਰਮਾਤਮਾ ਦਾ ਨਾਮ ਆ ਜਿਹੜਾ ਜੀਵ ਉਸ ਨਾਮ ਦੇ ਨਾਲ ਜੁੜ ਜਾਂਦਾ ਅਨਹਦ ਸ਼ਬਦਾਂ ਦੇ ਨਾਲ ਸਹਿਜ ਧੁਨ ਦੇ ਨਾਲ ਨਾਦ ਦੇ ਨਾਲ ਸੱਚੇ ਸ਼ਬਦ ਦੇ ਨਾਲ ਜੁੜ ਜਾਂਦਾ ਉਹਦੀ ਜਿਹੜੀ ਮਨ ਦੀ ਤ੍ਰਿਸ਼ਨਾ ਆ ਨਾ ਉਹ ਮਨ ਦੀ ਤ੍ਰਿਸ਼ਨਾ ਸ਼ਾਂਤ ਹੋ ਜਾਂਦੀ ਆ ਵਾਹਿਗੁਰੂ ਜੀ ਵਾਹਿਗੁਰੂ ਜੀ 2 ਮਿੰਟ ਆਪਾਂ ਹੋਰ ਵਿਚਾਰ ਕਰ ਲਈਏ ਵਾਹਿਗੁਰੂ ਦੇਖੋ ਕਿੰਨੀਆਂ ਸੰਗਤਾਂ ਸੀ ਜੁੜੀਆਂ ਆਪਣੇ ਨਾਲ ਕਿੰਨੀਆਂ ਸੰਗਤਾਂ ਜੁੜੀਆਂ ਸੀ ਬਹੁਤ ਸੰਗਤਾਂ ਜੁੜੀਆਂ ਸੀ ਹਾਂ ਹਾਂ ਸੋ ਵੈਗੁਰ ਹੁਣ ਵਿਚਾਰ ਆਪਾਂ ਨੂੰ ਬੰਦ ਕਰਨੀ ਪੈਣੀ ਮਹਿਤਾਬ ਘਰ ਹੁਣ ਉੜਾਕ ਗਈ ਹੈ ਹਨਾ ਪਤਾ ਨਹੀਂ ਸ਼ਾਇਦ ਇਹਨੂੰ ਨੀਂਦ ਨਾ ਆਈ ਹੋਵੇ ਸੋ ਮਾਲਕ ਨੇ ਵਿਚਾਰ ਕਰਵਾਈ ਆ ਆਪਾਂ ਨੂੰ ਕਾਫੀ ਸੰਗਤਾਂ ਦੇ ਕਮੈਂਟ ਆਏ ਆ ਹਨਾ ਵੈਗੁਰ ਸੋ ਵੈਗੁਰ ਸੰਗਤਾਂ ਦੇ ਇੱਕ ਦਵਿੰਦਰ ਜੀ ਦਾ ਕਮੈਂਟ ਆਇਆ ਉਹ ਅਸੀਂ ਬਾਅਦ ਦੇ ਵਿੱਚ ਦਾ ਰਿਪਲਾਈ ਕਰ ਦਾਂਗੇ ਹਨਾ ਸੋ ਮਹਿਤਾਬ ਘਰ ਹੁਣ ਰੋਣ ਲੱਗ ਪਈ ਆ ਵਾਹਿਗੁਰੂ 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 ਸਵਾਗੁਰੂ ਐਸ ਤਰਿਕਾ ਪਾ ਮਾਲਕ ਦੇ ਨਾਲ ਜੁੜਨਾ ਹੈ ਜੇ ਅਸੀਂ ਉਸ ਨਾਮ ਦੇ ਨਾਲ ਨਹੀਂ ਜੁੜਦੇ ਮਾਰੇ ਕੇਂਦੇ ਕਿ ਤੁਸੀਂ ਜਮਾ ਦੇ ਵਾਸਤੇ ਵਿੱਚ ਪੈ ਸਕਦੇ ਹੋ ਤੁਹਾਨੂੰ ਜਮ ਆ ਕੇ ਫੰਡ ਗਏ ਤੁਹਾਨੂੰ ਇੱਥੇ ਆਪਣੇ ਦੋ ਸਿਰੇ ਆ ਹਨ ਜਿਹੜਾ ਸਿਰੇ ਆ ਕਾਪੂ ਆਨੇ ਖੇਲੇ ਦੇਖ ਕੇ ਅੰਤਰ ਹੋਵੇ ਸਵਾਗੁਰੂ ਪਾਣਾ ਮਿਹਤਾਬ ਕਰਨ ਨੂੰ ਚੱਕ ਲੈਣੇ ਆ ਫਿਰ ਚਾਹੀਦੀ ਹੈ ਜੋ ਪਕੜ ਜੀ ਹੈ ਨਾ ਭਾਈ ਆਜੋ ਜੀ ਆਜੋ ਜੀ ਕੀ ਹੋ ਗਿਆ ਸੀ ਹਾਂ ਇਹ ਨਹੀਂ ਆਇਆ ਦੇਖੋ ਭਾਈ ਆਪਣੇ ਕੋ ਸੰਗਤਾਂ ਦੇ ਵਿਚਾਰ ਕਰ ਸੁਣਦੀਆਂ ਇਹ ਵਿਚਾਰ ਨੇ ਸੰਗਤ ਸੋ ਵੈਗਰੋ ਜੇ ਆਪਾਂ ਨਾਮ ਦੇ ਨਾਲ ਨਹੀਂ ਜੁੜਦੇਆਂ ਨਾ ਇਹਦੇ ਸ਼ਬਦਾਂ ਦੇ ਨਾਲ ਨਹੀਂ ਜੁੜਦੇ ਮਰੇ ਕਹਿੰਦੇ ਆ ਕਿ ਉਹ ਜਿਹੜੇ ਜੰਮ ਆ ਉਹ ਸਾਨੂੰ ਆ ਕੇ ਫੜ ਲ ਗਏ ਪਹਿਲਾਂ ਤਾਂ ਸੁੱਤੇ ਹੋਏ ਮਨ ਨੂੰ ਡੰਡਾ ਮਾਰ ਕੇ ਜਗਾਉਣਗੇ ਤੇ ਆਪਾਂ ਜਮਾ ਦੇ ਬਸ ਜ਼ਰੂਰੀ ਪੜਨਾ ਸੋ ਆਸ ਰਹਿੰਦੇ ਰਹਿੰਦੇ ਆਪਾਂ ਉਸ ਨਾਮ ਦੇ ਨਾਲ ਜੁੜਨਾ ਹੈ ਜੇਪਾ ਉਸ ਨਾਮ ਦੇ ਨਾਲ ਜੁੜ ਜਾਗੇ ਆਪਣਾ ਸਾਰਿਆਂ ਦਾ ਹੀ ਭਾਰ ਉਤਾਰਾ ਹੋ ਜਾਊਗਾ ਉਹ ਨਾਮ ਕੀ ਹੈ ਮਾਲਕ ਦੇ ਮੁੱਖ ਦੀ ਆਵਾਜ਼ ਤੇਰਾ ਮੁੱਖ ਸੁਭਾਅ ਵਾ ਜਿਓ ਸਹਜ ਤੋਂ ਲਿਭਾਣੀ ਤਾਂਪਾ ਉਹ ਉਸ ਨਾਮ ਦੇ ਨਾਲ ਜੁੜ ਕੇ ਤੇ ਸਮਝੋ ਮਾਲਕ ਦੇ ਨਾਲ ਜੁੜ ਗਏ ਹੈਨਾ ਤੇ ਆਪਾਂ ਕੋਸ਼ਿਸ਼ ਕਰਨੀ ਹੁੰਦੀ ਆ ਕਿ ਮਨ ਨੂੰ ਸਹਜ ਕਰਕੇ ਸਹਜ ਦੇ ਵਿੱਚ ਜਾ ਕੇ ਆਪਾਂ ਉਸ ਸ਼ਬਦਾਂ ਨੂੰ ਨਾਦ ਨੂੰ ਨਾਮ ਨੂੰ ਸੱਚੇ ਨਾਮ ਨੂੰ ਸੁਣੀਏ ਫਿਰ ਮਨ ਨੂੰ ਖੁਮਾਰੀ ਵੀ ਚੜਦੀ ਆ ਆਨੰਦ ਵੀ ਆਉਂਦਾ ਸੁੱਖ ਵੀ ਮਿਲਦਾ ਬਹੁਤ ਹੀ ਜੀਵਨ ਨੂੰ ਅੰਮ੍ਰਿਤ ਰਸ ਵੀ ਆਉਂਦਾ ਨੂੰ ਸੋ ਇਸ ਤਰੀਕੇ ਆਪਾਂ ਨਾਮ ਦੇ ਨਾਲ ਜੁੜਨਾ ਆ ਤਾਂ ਜੋ ਸਾਡੀ ਜਿਹੜੀ ਲਿਵ ਟੁੱਟੀ ਹੋਈ ਆ ਉਹ ਲਿਵ ਸਾਡੀ ਉਸ ਨਾਮ ਦੇ ਨਾਲ ਜੁੜ ਜਾਵੇ ਮਾਤਾ ਦੇ ਗਰਭ ਦੇ ਵਿੱਚ ਵੀ ਸਾਨੂੰ ਉਹ ਨਾਮ ਦੀ ਸ਼ਕਤੀ ਦੇ ਨਾਲ ਹੀ ਸੇਫ ਰੱਖਿਆ ਜਾਂਦਾ ਨਹੀਂ ਤਾਂ ਦੇਖ ਲਓ ਕਿੰਨੀ ਹੀਟ ਹੁੰਦੀ ਆ ਨਾ ਮਾਂ ਦੇ ਗਰਭ ਦੇ ਵਿੱਚ ਸੜ ਸਕਦੇ ਆ ਹਨਾ ਸੋ ਐਗਰ ਜੀ ਭੁੱਲਾ ਚੁੱਕਾ ਮਾਫ ਕਰਨਾ ਜੀ ਬੇਟੀ ਹੁਣ ਥੋੜਾ ਜਿਆ ਹੈਨਾ ਇਰੀਟੇਟ ਜੇ ਹੋਈ ਆ ਇਹਨੂੰ ਸੁਲਾ ਦੇਈਏ ਸਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਵਾਹ ਗੁਰੂ